ਓਏ ਖੜੀ ਖੜੀ, ਕਿੱਥੇ ਕਿੱਥੇ ਜਾਣਾ?
ਹਾਂ, ਮੈਂ ਭੈਣ ਕੋਲੇ ਜਾ ਕੇ ਆਉਣਾ ਗਾ, ਰੱਖੜੀ ਬਣਾ ਕੇ ਆਉਣਾ।
ਉਹ ਰੱਖੜੀ ਆਪਣਾ ਇਹਦੇ ਨਾਲ ਕੀ ਸੰਬੰਧ ਆ?
ਕਿਉਂ ਸੰਬੰਧ ਕਿਉਂ ਨਹੀਂ ਯਾਰ? ਕੀ ਤੁਹਾਨੂੰ ਹੋ ਜਾਂਦਾ ਹੁੰਦਾ ਹੈਗਾ ਤੇਰੇ? ਕਿਉਂ ਤੁਹਾਡੇ ਪੁੱਠਾ ਕੀੜਾ ਵੱਜਿਆ? ਕੀ ਸੰਬੰਧ ਨਹੀਂ ਹੈਗਾ ਦੱਸ।
ਨਹੀਂ, ਕੀ ਆ ਇਹਦਾ ਨਾਲ ਸੰਬੰਧ ਵੀ ਕੀ ਆ ਫਿਰ?
ਨਹੀਂ, ਤੂੰ ਜਦੋਂ ਹਰੇਕ ਤਿਉਹਾਰ ਆਉਂਦਾ ਹੈਗਾ ਹੈ, ਜਿਹਨੂੰ ਦੋ ਰੁਪਈਏ ਵਿਚਾਰੀ ਨੂੰ ਦੇ ਆਵਾਂਗੇ ਕੀ ਹੋਰ?
ਹਾਂ ਹਾਂ,
ਤੁਸੀਂ ਤਾਂ ਨਹੀਂ ਜਾਂਦੇ, ਤੁਸੀਂ ਤਾਂ ਤੁਸੀਂ ਤਾਂ ਲੈਤਾ ਹੋਇਆ ਠੇਕਾ ਨਾ ਜਾਣ ਦਾ। ਨਹੀਂ, ਕਿੱਡੀ ਕੁ ਕੀ ਫਰਕ ਹੋ ਜੂ ਫਿਰ ਜੇ ਵਗ ਜਾਂਗੇ? ਕਿ ਤੁਸੀਂ ਭੈਣਾ ਜਦੋਂ ਕੋਈ ਤਿਉਹਾਰ ਆ ਗਿਆ, ਇਹ ਤਿਉਹਾਰ ਮਨਾਉਣਾ ਨਹੀਂ, ਇਹ ਕਿ ਠੇਕਾ ਲੈਤਾ ਤੁਸੀਂ ਨੇ?
ਲੈ।
ਉਹ ਨਹੀਂ ਆਇਆ ਤਿਉਹਾਰ ਦਾ ਤਾਂ ਆਇਆ ਕੰਮ।
ਹਾਂ,
ਆਪਾਂ ਮਗਰੋਂ ਦੇ ਆਵਾਂਗੇ।
ਲੈ ਮਗਰੋਂ ਯਾਰ, ਜਦੋਂ ਤੁਸੀਂ ਤਿਉਹਾਰ ਨੂੰ ਨਹੀਂ ਜਾ ਸਕਦੇ, ਮਗਰੋਂ ਤੁਸੀਂ ਕਿੱਥੇ ਵਗ ਜਾਓਗੇ?
ਹਾਂ।
ਬਾਈ ਮੈਂ ਤਾਂ ਗੱਲ ਸੁਣ, ਬਾਲੇ ਵੱਡਾ ਵਿਦਵਾਨ ਨਾ ਬਣ।
ਹੂੰ।
ਕਹੀ ਜਾਂਦਾ ਵੀ ਇਹ ਤਿਉਹਾਰ ਆਪਣਾ ਨਹੀਂ ਹੈਗਾ, ਹੈ ਸਾਰੇ ਲੋਕ ਜਿਹੜੇ ਮਨਾਉਂਦੇ ਨੇ ਫਿਰ ਉਹੀ ਨੇਗੇ ਯਾਰ। ਸਾ
ਉਹ ਚੱਲ ਆਪਾਂ ਲੋਕਾਂ ਦੇ ਮਗਰ ਥੋੜੀ ਲੱਗਣਾ।
ਬਾਈ ਲੋਕਾਂ ਦੇ ਮਗਰ ਲੱਗ ਕੀ ਲੋਟ ਆਉਂਦਾ ਹੁੰਦਾ ਹੈਗਾ? ਜੇ ਕੱਲਾ ਕਹਿਰਾ ਤੁਰੇਗਾ ਤਾਂ ਕੱਲਾ ਹੀ ਰਹਿ ਜਾਂਦਾ ਹੁੰਦਾ ਬੰਦਾ ਐਵੇਂ ਹੀ।
ਉਹ ਕੱਲਾ ਕੇ ਮੇਰੇ ਜੂ ਜਰਾ ਮੂੰਹ ਮਰ ਜਾਣਾ।
ਉਹ ਹੋਰ ਹੁਣ।
ਤੁਸੀਂ ਤਾਂ ਉਹ ਬੰਦੇ ਹੋਗੇ।
ਕੱਲਾ ਕੇ ਮੈਂ।
ਹਾਂ।
ਸਰਪੰਚ ਹੁਣ ਜਿਵੇਂ ਸਾਡੇ ਪਿੰਡ ਦਾ ਸਰਪੰਚ ਹੈ, ਉਹਨੇ ਕੰਮ ਇੱਕ ਨੰਬਰ ਕਰਾਇਆ ਹੈ।
ਅੱਛਾ।
ਹੂੰ।
ਹਾਂ।
ਜਿੱਦੇ ਸਰਪੰਚ ਦੀ ਚੋਣ ਹੋਈ, ਉਹਦੇ ਜਾ ਕੇ ਨਾ ਤੇਰੇ ਮੇਰੇ ਵਰਗਾ, ਇਹ ਸਰਪੰਚ ਨੇ ਆਹ ਨਹੀਂ ਕਰਾਇਆ, ਇਹ ਨਹੀਂ ਕਰਾਇਆ।
ਹੂੰ।
ਹੁਣ ਹੁਣ ਤੁਸੀਂ ਕਿੱਥੇ ਬੈਠੇ ਹੋਗੇ? ਤੁਸੀਂ ਉਹ ਲੋਕ ਹੋਗੇ ਐਵੇਂ ਬਾਹਲਾ।
ਲੈ ਦੇਖ ਲੈ ਕਿਵੇਂ ਬੋਲਦਾ।
ਮੈਂ ਤਾਂ ਬਾਈ ਜਾਊਂਗਾ ਕਦੀ ਕਦੀ, ਭੈਣ ਹੈਗੀ, ਮੈਨੂੰ ਨਹੀਂ ਪਤਾ ਹੈਗਾ।
ਹਾਂ।
ਆਪਦੇ ਤੁਸੀਂ ਕਿਵੇਂ ਮਰਜ਼ੀ ਕਰੋ, ਕਿਵੇਂ ਨਾ ਕਰੋ, ਤੁਹਾਡਾ ਤੁਹਾਡਾ ਤਾਂ ਠੇਕਾ ਲੈਤਾ ਹੈਗਾ ਆ।
ਫੇਰ
ਇਹਦਾ ਦ- ਮੂੰਹ ਤਾਂ- ਇਹਦਾ ਦਾਰੂ ਤੋਂ ਬਿਨਾਂ ਇਹ ਨਹੀਂ ਉਹ ਖੋਲਦਾ ਹੈਗਾ।
ਮੈਂ ਤਾਂ ਪੀਣੀ ਆ, ਮੈਂ ਹੁਣ ਮੈਂ ਹੁਣ ਇਕੱਲਾ ਕੀ ਕਰਾਂ?
ਨਹੀਂ ਫਿਰ ਕੱਲੀ ਕੁੜੀ ਨੂੰ ਹੁਣ ਤੁਸੀਂ ਫਿਰ ਸਾਲ ਬਾਅਦ ਤੁਸੀਂ ਰੱਖੜੀ ਬਣਾਉਣ ਦੇ ਪੰਜ ਪੰਜ ਸੌ ਰੁਪਏ ਵੀ ਨਹੀਂ ਦੇ ਸਕਦੇ। ਇਹਦਾ ਤੁਸੀਂ ਬਣਾ ਲਿਆ, ਇਹ ਤਿਉਹਾਰ ਨਹੀਂ ਹੁੰਦਾ ਆਪਣਾ। ਨਹੀਂ ਆਪਣਾ ਫਿਰ ਸੰਬੰਧ ਕਿਹਦੇ ਨਾਲ ਐ ਦੱਸ ਤੂੰ।
ਉਹ ਅਸੀਂ ਤਾਂ ਊਂ- ਉਹ ਅਸੀਂ ਤਾਂ ਊਂ ਦਿੰਦੇ ਹਾਂ ਜਦੋਂ ਕਿਤੇ ਜਾਂਦੇ ਹਾਂ।
ਨਹੀਂ, ਤੂੰ ਕਹਿਣਾ ਵੀ ਆਪਣਾ ਸੰਬੰਧ ਨਹੀਂ, ਫਿਰ ਆਪਣਾ ਕਿਹੜੇ ਤਿਉਹਾਰ ਨਾਲ ਸੰਬੰਧ ਹੈਗਾ ਦੱਸ।
ਸੰਬੰਧ ਤਾਂ ਹੁਣ ਲੈ ਹੈਗਾ ਹੈ।
ਉਹੀ ਯਾਰ ਬਾਹਲੇ ਵੱਡੇ ਫੇਸਬੁੱਕੀ ਵਿਦਵਾਨ ਨਾ ਬਣਿਆ ਕਰੋ ਤੁਸੀਂ, ਚੱਕ ਕੇ ਉਹੀ ਮੋਬਾਈਲ ਜਾਂ ਇਹ ਆਏ ਆ ਜੀ ਬਾਹ ਗਏ, ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਆ ਬਈ।
ਉਹ ਬਾਜਾ ਯਾਰ।
ਜਾਂ ਮੈਂ ਤਾਂ ਜਾਊਂਗਾ ਹੀ।
ਜਾ ਜਾ।
ਲੈ।
ਮੈਂ ਚੱਕ ਕੇ ਭੈਣ ਨੂੰ ਕੰਧ ਟਪਾ ਦੂੰ ਦੋਨਾਂ ਜਾਣਿਆਂ ਨੂੰ।
ਹੈਂ, ਦੋਵਾਂ ਨੂੰ ਕਿਵੇਂ ਟਪਾ ਦੇਵਾਂ?
ਕੰਧ ਟਪਾ ਦੂ ਇਹ।
ਦੋਵਾਂ ਨੂੰ ਕੀ ਟਪਾ ਦੇਵਾਂ ਤੂੰ?
ਹਾਂ।
ਟਪਾ ਦੇਗਾ। ਉਰੇ ਕੱਢੋ ਜੇ ਹੈਗੇ ਨੇ ਰੁਪਈਏ, ਮੈਂ ਦੇਊਂਗਾ। ਮੈਂ ਕਿਹਾ ਉਹਨਾਂ ਨੇ ਭੇਜੇ ਨੇ।
ਚੱਲ ਚੱਲ, ਤੁਰਦਾ ਬਣ ਇੱਥੋਂ।
ਤੁਰਦਾ ਬਣਨ ਵਾਲੇ ਹੋਰ।
ਇਹ ਤਾਂ ਨਹੀਂ ਦਿੱਤੇ ਜਾਣਗੇ।
ਹਾਂ।
ਤੂੰ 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 ਦੇਵੇਂਗਾ।
ਸਾਤੋਂ ਨਹੀਂ ਦਿੱਤੇ ਜਾਣਗੇ। ਇਹਨੇ ਇਹ ਤਿਉਹਾਰ ਨਹੀਂ ਆਪਣਾ, ਫਿਰ ਤਿਉਹਾਰ ਆਪਣਾ ਹੈ ਕਿਹੜਾਗਾ?
ਲੈ।
ਹਿਸਾਬ ਨਾਲ ਗੱਲ ਕਰਿਆ ਕਰੋ, ਇਹ ਕੋਈ ਲੋਕ ਫੁੱਦੂ ਨਹੀਂ ਹੈਗੇ। ਤੁਸੀਂ ਲੋਕਾਂ ਨੂੰ ਮੱਤਾਂ ਦਿੰਦਾ ਹੈਗਾ, ਤੂੰ ਮੈਨੂੰ ਮੱਤਾਂ ਦਿੰਦਾ।
ਉਹ ਚੱਲ ਚੱਲ।
ਉਹ ਮੱਤਾ ਤਾਂ ਤੈਨੂੰ ਐ ਦਿੰਦੇ ਆ ਵੀ ਟਾਈਮ ਤੇ ਬਾਅਦ ਬਾਅਦ ਦੇ ਦੇਂਗੇ।
ਹਾਂ,
ਹਾਂ।
ਜਦੋਂ ਤੁਸੀਂ ਤਿਉਹਾਰ ਵਾਲੇ ਦਿਨ ਨਹੀਂ ਦੇ ਸਕਦੇ ਯਾਰ, ਬਾਅਦ ਚ ਤੁਸੀਂ ਕਿੱਥੇ ਦੇਵੋਗੇ? ਸਾਲ ਬਾਅਦ ਤਿਉਹਾਰ ਆਉਂਦਾ ਹੈਗਾ।